ਕਰੋੜਾਂ ਰੁਪਏ ਦੇ ਨਸ਼ਾ ਤਸਕਰੀ ਨਾਲ ਜੁੜੇ ਮਾਮਲੇ ਦੀ ਜਾਂਚ ਕਰ ਰਹੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਅਕਾਲੀ ਦਲ ਦੇ ਲੀਡਰ ਬਿਕਰਮ ਸਿੰਘ majithia ਨੂੰ ਦੁਬਾਰਾ ਸੰਮਨ ਜਾਰੀ ਕੀਤੇ ਨੇ। majithia ਨੂੰ 18 ਜੁਲਾਈ ਨੂੰ ਸਵੇਰੇ 10 ਵਜੇ ਪਟਿਆਲਾ 'ਚ ਬੁਲਾਇਆ ਗਿਆ ਹੈ ਪੁੱਛਗਿੱਛ ਦੇ ਲਈ। ਹਾਲਾਂਕਿ ਅਕਾਲੀ ਦਲ ਇਸ ਸੰਮਨ ਨੂੰ ਸਿਆਸਤ ਤੋਂ ਪ੍ਰੇਰਿਤ ਦੱਸ ਰਿਹਾ ਹੈ।
ਮੇਰਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ ਹੈ ਕਿ ਸਿਆਸੀ ਬਦਲਾਖੋਰੀ ਵਾਲੇ ਕੇਸਾਂ ਦੇ ਵਿੱਚ ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਹੋ? ਜਦੋਂ ਤੋਂ ਆਉਂਦੀ ਹੈ ਕੋਰਟ ਦੀ ਗੱਲ, ਹਾਈ ਕੋਰਟ ਦੇ ਵਿੱਚ Bikram Majithia ਸਾਹਿਬ ਦੀ ਬੇਲ 'ਚ ਤੁਹਾਨੂੰ 3 ਤਰੀਕਾਂ ਮਿਲੀਆਂ, ਦਿੱਲੀਓਂ ਲੱਖਾਂ ਰੁਪਈਆ ਖਰਚ ਕੇ ਮਹਿੰਗੇ ਵਕੀਲ ਲਿਆਂਦੇ, ਉੱਥੇ ਤਾਂ ਸਬੂਤ ਰੱਖ ਨਹੀਂ ਸਕੇ। ਆ ਪਿਛਲੀ ਤਰੀਕ ਤੇ ਫੇਰ ਜਦੋਂ ਹਾਈ ਕੋਰਟ ਨੇ ਤੁਹਾਨੂੰ ਬੁਲਾਇਆ ਕਿ ਤੁਹਾਡੇ ਕੋਲ ਕੀ ਸਬੂਤ ਹੈ, ਉੱਥੇ ਤੁਹਾਡੇ ਕੋਲ ਕੋਈ ਗੱਲ ਨਹੀਂ। ਸੋ ਆਪਾਂ ਕਿਉਂ ਅਫਸਰਾਂ ਨੂੰ ਜਾਂ ਅਫਸਰਸ਼ਾਹੀ ਦਾ ਸਿਆਸੀਕਰਨ ਕਰ ਰਹੇ ਹਾਂ? ਜਿਹੜਾ ਸਵਾਲ ਕਰਨਾ ਮੁੱਖ ਮੰਤਰੀ ਸਾਹਿਬ, SIT ਦੇ ਮੁਖੀ ਆਪ ਹੀ ਬਣ ਜਾਓ, ਆਪ ਹੀ ਬਣ ਕੇ ਜਿਹੜੀ ਇਨਵੈਸਟੀਗੇਸ਼ਨ ਕਰਨੀ ਹੈ ਕਰ ਲਓ, ਕਿਉਂਕਿ ਜੋ ਤੁਸੀਂ ਕਰਾਉਣਾ ਚਾਹੁੰਦੇ ਹੋ ਉਹਨੂੰ ਕਾਨੂੰਨ ਨਹੀਂ ਕਰਨ ਦੇਣਾ ਚਾਹੁੰਦਾ। ਉੱਥੇ ਸੰਵਿਧਾਨ ਹੈ, ਉੱਥੇ ਕੋਰਟਾਂ ਨੇ, ਤਾਂ ਹੀ ਆਪਾਂ ਬਾਰ-ਬਾਰ ਅਫਸਰ ਬਦਲਦੇ ਹਾਂ। SIT ਆਪਾਂ ਕਿੰਨੀਆਂ ਬਦਲਤੀਆਂ, 10ਵੀਂ ਵਾਰੀ ਆਪਾਂ ਫੇਰ ਬੁਲਾ ਲਿਆ। ਸੋ ਇਸ ਗੱਲ ਨੂੰ ਆਪਾਂ ਹੁਣ ਕਿਤੇ ਸਮੇਟੀਏ। ਸੋ ਜਿਹੜਾ ਸਿਆਸੀ, ਜਿਹੜਾ ਰਾਜਨੀਤਿਕ ਸਵਾਲ, ਜਿਹੜਾ ਬਦਲਾਖੋਰੀ ਦਾ ਸਵਾਲ ਮੁੱਖ ਮੰਤਰੀ ਭਗਵੰਤ ਮਾਨ ਅਫਸਰਾਂ ਥਰੂ ਕਰਾਉਣਾ ਚਾਹੁੰਦੇ ਨੇ, ਉਹ ਆਪ ਹੀ 18 ਤਰੀਕ ਨੂੰ ਆ ਕੇ SIT ਦੇ ਮੁਖੀ ਵਜੋਂ ਤੁਸੀਂ ਆਪ ਹੀ ਕਰ ਲਓ। ਆਹਮੋ ਸਾਹਮਣੇ ਗੱਲ ਇੱਕ ਵਾਰੀ ਆਪਾਂ ਨਿਬੇੜੀਏ, ਕਿਉਂ ਆਪਾਂ ਸਰਕਾਰ ਦਾ ਪੈਸਾ ਤੇ ਸਮਾਂ ਇਹੋ ਜਿਹੇ ਝੂਠੇ ਕੇਸ।
majithia ਖਿਲਾਫ ਇਹ ਮਾਮਲਾ 3 ਸਾਲ ਪਹਿਲਾਂ ਕਾਂਗਰਸ ਸਰਕਾਰ ਵੇਲੇ 20 ਦਸੰਬਰ 2021 ਨੂੰ ਦਰਜ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਵੀ ਜਾਣਾ ਪਿਆ। 5 ਮਹੀਨੇ ਜੇਲ੍ਹ 'ਚ ਰਹਿਣ ਤੋਂ ਬਾਅਦ majithia ਨੂੰ 10 ਅਗਸਤ 2022 ਨੂੰ ਜ਼ਮਾਨਤ ਮਿਲ ਗਈ ਸੀ ਤੇ ਹੁਣ SIT ਨੇ ਇੱਕ ਵਾਰ ਮੁੜ ਤੋਂ majithia ਨੂੰ ਇਸ ਕੇਸ 'ਚ ਸੰਮਨ ਕੀਤਾ ਹੈ।